ਕਹਿੰਦੇ ਆ ਜੇ ਤੁਸੀਂ ਆਪਦੀ ਮਰਜ਼ੀ ਨਾਲ ਜ਼ਮੀਨਾਂ ਲੈਣੀਆਂ ਨੇ, ਫਿਰ ਲੋਕਾਂ ਨੂੰ ਉਹਨਾਂ ਦੇ ਪੈਸੇ ਤਾਂ ਸਹੀ ਦੇ ਦਿਓ। ਇਸ ਕਰਕੇ ਉਹਨਾਂ ਦੇ ਪੈਸੇ ਕਿਸਾਨਾਂ ਦੇ ਅਜੇ ਨਹੀਂ ਪਾਏ ਖਾਤਿਆਂ 'ਚ, ਧੱਕੇ ਨਾਲ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਸਰਕਾਰ ਨਾਲ ਅਸੀਂ ਬਹਿ ਕੇ, ਮੁੱਖ ਮੰਤਰੀ ਸਾਹਿਬ ਨਾਲ ਬਹਿ ਕੇ ਗੱਲ ਹੋਈ ਆ, ਉਹ ਕਹਿੰਦੇ ਨਿਬੇੜਾ ਕਰਕੇ ਕਿਸਾਨਾਂ ਦੇ ਪੈਸੇ ਦੇ ਕੇ ਫੇਰ ਅਸੀਂ ਜ਼ਮੀਨਾਂ 'ਚ ਵੜਾਂਗੇ। ਜਿਹੜੀ ਸਾਡਾ ਮੋਰਚਾ ਚੱਲਦਾ, ਧੱਕੇ ਨਾਲ ਜ਼ਮੀਨਾਂ ਜਿਹੜੇ ਉੱਥੇ ਜਾ ਕੇ ਧੱਕੇ ਨਾਲ ਵਾਹਿਆ। ਇਸ ਕਰਕੇ ਅਸੀਂ ਕਈ ਨਾਕੇ ਤੋੜ ਕੇ ਅੱਗੇ ਵਧੇ ਹੈਗੇ ਆ।
ਮੈਂ ਪਹਿਲੀ ਵਾਰੀ ਦੇਖਿਆ ਵੀ ਜੇ ਪੈਸਿਆਂ ਦਾ ਰੌਲਾ ਹੋਵੇ ਫੇਰ ਗੱਲ ਅੱਡ ਗੱਲ ਹੈ। ਅਸੀਂ ਤਾਂ ਕਿਸਾਨ ਨੇ ਤਾਂ ਜ਼ਮੀਨ ਦੇਤੀ, ਉਹਨਾਂ ਨੂੰ ਪੈਸੇ ਕਾਹਤੋਂ ਨਹੀਂ ਪਾਉਂਦੇ? ਇਸ ਕਰਕੇ ਜਾਣ ਬੁੱਝ ਕੇ ਧੱਕੇ ਨਾਲ ਜ਼ਬਰ ਦਿਖਾਉਣਾ ਚਾਹੁੰਦੇ ਨੇ। ਅੱਜ ਪਹਿਲੀ ਵਾਰੀ ਦੇਖਿਆ ਮੈਂ ਵੀ SSP ਪੂਰਾ ਲੋਕਾਂ ਨਾਲ ਖਹਿ ਤੇ ਪੁਲਿਸ ਪਿੱਛੇ ਆ ਉਹਦੀ। ਆਹ ਜਮੀ ਕਮਾਲ ਕਰਤੀ ਉਹਨੇ, ਇਹ ਪਹਿਲੀ ਵਾਰੀ ਦੇਖਿਆ ਅੱਜ।
ਉਪਜਾਊ ਹੈ। ਇਸ ਕਰਕੇ ਜੇ ਭਾਅ ਦਾ ਰੌਲਾ ਹੈ, ਮਤਲਬ ਰੌਲਾ ਤੁਸੀਂ ਕੋਈ ਚੀਜ਼ 15 ਲੱਖ ਦੀ ਵੇਚਣੀ ਚਾਹੁੰਦੇ ਹੋ, ਮੈਂ 10 ਲੱਖ ਦੇ ਰਿਹਾ, ਇਹ 'ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਵਿੱਚ? ਉਹ ਹਰ ਗੱਲ ਤੇ ਕਹਿੰਦੇ law and order, law and order. ਸੋ ਸਾਡੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ। ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ, ਕਿਸਾਨਾਂ ਦੇ ਬੱਚੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ ਅਸੀਂ ਉਹ ਦਵਾ ਕੇ ਆਵਾਂਗੇ।
ਅੱਜ ਪੰਜਾਬ ਦੇ ਲੁਧਿਆਣਾ ਦੇ ਵਿੱਚ ਕਿਸਾਨ ਅਤੇ ਪੰਜਾਬ ਪੁਲਿਸ ਆਹਮੋ ਸਾਹਮਣੇ ਹੋ ਗਏ। ਮਾਮਲਾ ਜ਼ਮੀਨ ਅਕਵਾਇਰ ਦੇ ਪੂਰੇ ਮੁੱਲ ਨਾ ਮਿਲਣ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਪਹਿਲਾਂ ਤੋਂ ਹੀ ਐਲਾਨ ਕੀਤਾ ਗਿਆ ਸੀ ਕਿ ਬੁੱਧਵਾਰ ਨੂੰ ਉਹ ਅਕਵਾਇਰ ਕੀਤੀਆਂ ਜ਼ਮੀਨਾਂ ਤੇ ਮੁੜ ਤੋਂ ਆਪਣਾ ਕਬਜ਼ਾ ਬਹਾਲ ਕਰਨਗੇ ਤੇ ਇਸ ਮੌਕੇ ਕਬਜ਼ਾ ਲੈਣ ਆਏ ਕਿਸਾਨਾਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਆਈ। ਪਰ ਦੱਸ ਦਈਏ ਕਿ ਇਸ ਮੌਕੇ ਕਾਫੀ ਤਿੱਖੀ ਝੜਪ ਵੀ ਪੰਜਾਬ ਪੁਲਿਸ ਅਤੇ ਕਿਸਾਨਾਂ ਦੇ ਵਿੱਚ ਹੋਈ, ਜਿਸ ਤੋਂ ਬਾਅਦ ਕਿਸਾਨਾਂ ਨੇ ਅਕਵਾਇਰ ਕੀਤੀ ਜ਼ਮੀਨ ਤੇ ਹਲ ਵੀ ਵਾਹਿਆ। ਦੱਸਿਆ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਵੱਲੋਂ ਅਤੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਵੱਲੋਂ ਵੀ ਪਹਿਲਾਂ ਹੀ bhagwant Mann ਮੁੱਖ ਮੰਤਰੀ ਪੰਜਾਬ ਨੂੰ ਇਹ ਚਿੱਠੀਆਂ ਲਿਖੀਆਂ ਗਈਆਂ ਹਨ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈ, ਜਿਸ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ bhagwant Mann ਦਾ ਕਹਿਣਾ ਸੀ ਕਿ ਇਹ ਲਾਅ ਐਂਡ ਆਰਡਰ ਦੀ ਸਥਿਤੀ ਦਾ ਗੱਲ ਸਵਾਲ ਨਹੀਂ ਹੈ, ਇੱਥੇ ਸਵਾਲ ਹੈ ਅਕਵਾਇਰ ਕੀਤੀਆਂ ਜ਼ਮੀਨਾਂ ਦੇ ਸਹੀ ਮੁੱਲ ਨਾ ਮਿਲਣ ਦਾ। ਤਾਂ ਇੱਥੇ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਵੀ ਇੱਕ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਾ ਹੋਈ ਅਤੇ ਉਹਨਾਂ ਦੇ ਇਸ ਪ੍ਰੋਜੈਕਟ ਦੇ ਵਿੱਚ ਵਿਘਨ ਪਿਆ ਤਾਂ ਉਹ ਪੰਜਾਬ ਦੇ ਵਿੱਚ ਕੇਂਦਰ ਦੇ ਚੱਲ ਰਹੇ ਟੂਰਿਸਟ ਜੋ ਡਿਪਾਰਟਮੈਂਟ ਹੈ ਉਹਦੇ ਚੱਲ ਰਹੇ 9 ਪ੍ਰੋਜੈਕਟ ਨੂੰ ਬੰਦ ਕਰ ਦੇਵੇਗਾ, ਜੋ ਕਿ 14,200 ਕਰੋੜ ਰੁਪਏ ਦੇ ਪ੍ਰੋਜੈਕਟ।
ਕਹਿੰਦੇ ਆ ਜੇ ਤੁਸੀਂ ਆਪਦੀ ਮਰਜ਼ੀ ਨਾਲ ਜ਼ਮੀਨਾਂ ਲੈਣੀਆਂ ਨੇ, ਫਿਰ ਲੋਕਾਂ ਨੂੰ ਉਹਨਾਂ ਦੇ ਪੈਸੇ ਤਾਂ ਸਹੀ ਦੇ ਦਿਓ। ਇਸ ਕਰਕੇ ਉਹਨਾਂ ਦੇ ਪੈਸੇ ਕਿਸਾਨਾਂ ਦੇ ਜੇ ਨਹੀਂ ਪਾਏ ਖਾਤਿਆਂ 'ਚ, ਧੱਕੇ ਨਾਲ ਜ਼ਮੀਨਾਂ ਅਕਵੇਅਰ ਕੀਤੀਆਂ ਜਾ ਰਹੀਆਂ ਨੇ। ਸਰਕਾਰ ਨਾਲ ਅਸੀਂ ਬਹਿ ਕੇ, ਮੁੱਖ ਮੰਤਰੀ ਸਾਹਿਬ ਨਾਲ ਬਹਿ ਕੇ ਗੱਲ ਹੋਈ ਆ, ਉਹ ਕਹਿੰਦੇ ਨਿਬੇੜਾ ਕਰਕੇ ਕਿਸਾਨਾਂ ਦੇ ਪੈਸੇ ਦੇ ਕੇ ਫੇਰ ਅਸੀਂ ਜ਼ਮੀਨਾਂ 'ਚ ਵੜਾਂਗੇ। ਜਿਹੜੀ ਸਾਡਾ ਮੋਰਚਾ ਚੱਲਦਾ, ਧੱਕੇ ਨਾਲ ਜ਼ਮੀਨਾਂ ਜਿਹੜੇ ਉੱਥੇ ਜਾ ਕੇ ਧੱਕੇ ਨਾਲ ਵਾਹਿਆ। ਇਸ ਕਰਕੇ ਅਸੀਂ ਕਈ ਨਾਕੇ ਤੋੜ ਕੇ ਅੱਗੇ ਵਧੇ ਹੈਗੇ ਆ।
ਮੈਂ ਪਹਿਲੀ ਵਾਰੀ ਦੇਖਿਆ ਵੀ ਜੇ ਪੈਸਿਆਂ ਦਾ ਰੌਲਾ ਹੋਵੇ ਫੇਰ ਗੱਲ ਅੱਡ ਗੱਲ ਹੈ। ਅਸੀਂ ਤਾਂ ਕਿਸਾਨ ਨੇ ਤਾਂ ਜ਼ਮੀਨ ਦੇਤੀ, ਉਹਨਾਂ ਨੂੰ ਪੈਸੇ ਕਾਹਤੋਂ ਨਹੀਂ ਪਾਉਂਦੇ? ਇਸ ਕਰਕੇ ਜਾਣ ਬੁੱਝ ਕੇ ਧੱਕੇ ਨਾਲ ਜ਼ਬਰ ਦਿਖਾਉਣਾ ਚਾਹੁੰਦੇ ਨੇ। ਅੱਜ ਪਹਿਲੀ ਵਾਰੀ ਦੇਖਿਆ ਮੈਂ ਵੀ SSP ਪੂਰਾ ਲੋਕਾਂ ਨਾਲ ਖਹਿਬੜਿਆ ਤੇ ਪੁਲਿਸ ਪਿੱਛੇ ਆ ਉਹਦੀ। ਆਹ ਜਮੀ ਕਮਾਲ ਕਰਤੀ ਉਹਨੇ, ਇਹ ਪਹਿਲੀ ਵਾਰੀ ਦੇਖਿਆ ਅੱਜ।
ਉਪਜਾਊ ਹੈ। ਇਸ ਕਰਕੇ ਜੇ ਭਾਅ ਦਾ ਰੌਲਾ ਹੈ, ਮਤਲਬ ਰੌਲਾ ਤੁਸੀਂ ਕੋਈ ਚੀਜ਼ 15 ਲੱਖ ਦੀ ਵੇਚਣੀ ਚਾਹੁੰਦੇ ਹੋ, ਮੈਂ 10 ਲੱਖ ਦੇ ਰਿਹਾ, ਇਹ 'ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਵਿੱਚ? ਉਹ ਹਰ ਗੱਲ ਤੇ ਕਹਿੰਦੇ law and order, law and order. So ਸਾਡੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ। ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ, ਕਿਸਾਨਾਂ ਦੇ ਬੱਚੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ ਅਸੀਂ ਉਹ ਦਵਾ ਕੇ ਆਵਾਂਗੇ।